ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਲੈ ਕੇ ਆਂਦੇ ਜੀ ਤਿੰਨ, ਜਿਨ੍ਹਾਂ ਚੋਂ ਇੱਕ ਗਰਮੀਆਂ ਤੋਹਫਾ ਗੱਭਣ ਆ ਜੀ, ਸਮਾਂ ਹਜੇ ਲੈਂਦਾ, ਦੋ ਤੋਕੜ ਵੈੜਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰੀ, ਪਿੰਡ ਦੇਵੀਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਹੈ ਵੀਰੇ, ਤਿੰਨ ਆ ਗਿਆ ਜੀ।
ਹਾਂਜੀ ਬਾਈ।
ਇੱਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਸੂੰਦੀ ਆ ਵੈੜ।
ਠੀਕ ਆ, ਪਹਿਲਾਂ ਐਂ ਦੱਸ ਠੰਡੀ ਸੀਲ ਆ, ਜਿਵੇਂ ਕੋਈ ਮਰਜ਼ੀ ਝੂਟੀ ਜਾਵੇ, ਨਹੀਂ ਤਾਂ ਵੱਡੇ ਵੱਡੇ ਸਿੰਗ ਆ, ਬੰਦਾ ਡਰਦਾ।
ਬਹੁਤ ਜ਼ਿਆਦੇ ਬਾਈ, ਆਹ ਵੇਖ ਲਾ ਮੈਂ ਸਿੰਘਾਂ ਨੂੰ, ਹਾਂ ਜਿਵੇਂ ਮਰਜੀ ਲੈ।
ਲਓ ਜਿਵੇਂ ਕੋਈ ਮਰਜ਼ੀ, ਆਹ ਚੀਜ਼ਾਂ ਤਾਂ ਕਿਤੇ ਹੀ ਮਿਲਦੀਆਂ ਹੈ ਵੀ ਗਰਮੀਆਂ ਦੀ ਫਰਿੱਜ ਹੀ ਆ।
ਵਜਨ ਵਾਲੀ ਆ ਬਾਈ ਵੈੜ ਵੀ, ਨਾਲੇ ਹੁਣ ਹੀ ਲਾਈ ਆ ਹਜੇ, ਆਹ ਤੇ ਆਹ ਵੈੜ ਦੋਨੇ ਹੁਣੀ ਲਾਈਆਂ, ਹਾਂ ਹੁਣੀ ਲਾਈਆਂ, ਬਸ ਨਵਾਈਆਂ ਹੀ ਆ।
ਸਹੀ ਗੱਲ ਆ। ਕਿੰਨਾ ਸਮਾਂ ਉੱਤਰ ਹੀ ਆ। ਠੀਕ ਆ, ਠੀਕ ਆ। ਸਮਾਂ ਕਿੰਨਾ ਲਊਗੀ ਜੀ
ਸਮਾਂ ਬਾਈ ਇਹਦੇ ਮੰਨ ਕੇ ਚੱਲ ਵੀ ਮਾਲਕਾਂ ਦੇ ਦੱਸਣ ਮੁਤਾਬਕ ਪੂਰਾ ਹਜੇ ਹਫਤਾ ਪਿਆ ਬਾਈ।
ਡੇਟ ਮੁਤਾਬਕ?
ਹਾਂਜੀ ਬਾਈ, ਬਾਕੀ ਥਣ ਲੇਵਾ ਚੈੱਕ ਕਰਾ ਦੇ, ਕੋਈ ਫੋਟ ਨਹੀਂ ਸ਼ਾਮ ਨਹੀਂ
ਕਿੰਨਾ ਕੁ? ਸਹੀ ਗੱਲ, ਬਹੁਤ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਚੈੱਕ ਕਰ ਸਕਦੇ ਹੋ। ਕਿੰਨਾ ਬਾਜੂ ਕਰਮ ਵਾਲੀ ਦੁੱਧ?
ਬਾਈ। ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਵੀ ਉਹ ਤਾਂ ਕਹਿੰਦੇ ਬਾਈ ਪੰਦਰਾਂ ਸੋਲਾਂ ਕਿਲੋ ਪਾਇਆ, ਆਪਾਂ ਕਹਿੰਦੇ ਬਈ ਚੌਦਾਂ ਕਿਲੋ ਦੁੱਧ ਪਾ ਦੂਗੀ।
ਹੱਕ ਆ ਦੇਣ ਦਾ, ਵਜਨ ਵਾਲੀ ਤੋੜ ਕੇ ਦਿਖਾ ਦੀ ਵੀਰੇ।
ਹਾਂਜੀ ਬਾਈ,
ਲਓ ਜੀ, ਗਰਮੀਆਂ ਦਾ ਤੋਹਫਾ, ਠੰਡੀ ਸੀਲ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਜਿਵੇਂ ਕੋਈ ਮਰਜ਼ੀ ਸਿੰਗਾਂ ਨਾਲ ਝੂਟੀ ਜਾਵੇ, ਚਾਹੇ ਥਣਾਂ ਨਾਲ ਝੂਟੀ ਜਾਵੇ।
ਇਹਦਾ ਬਾਈ ਸਿੰਗਾਂ ਵਾਲਾ ਹੁਣ ਸੱਦਿਆ ਵਾ, ਜੇ ਆ ਗਿਆ ਤਾਂ ਬਣਵਾ ਹੀ ਦਵਾਂਗੇ ਆਪਾਂ।
ਠੀਕ ਹੈ ਜੀ, ਫਿਰ ਤਾਂ ਛੋਟੇ ਹੀ ਰਹਿ ਜਾਣੇ ਆ ਬਾਕੀ।
ਆਪਾਂ ਬਾਈ ਵਿਹੜੇ ਦੇ ਵਿਚਾਲੇ ਠੱਲ ਕੇ ਲੈ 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 ਬਈ।
ਸਹੀ ਗੱਲ ਆ, ਗਰਮੀਆਂ ਦਾ ਤੋਹਫਾ ਚੈੱਕ ਕਰ ਸਕਦੇ ਹੋ, ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ। ਸਮਾਂ ਹਜੇ ਲਗਭਗ ਲੈ ਜੂਗੀ ਜੀ, ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੂਟ ਛਾਂਕ ਭੋਰਾ ਵੀ ਨਹੀਂ। ਹਵਾਨਾ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਬਾਕੀ ਬਾਲਟਨਾਂ ਬਹੁਤ ਪਈਆਂ ਨੇ ਹਵਾਨੇ 'ਚ ਸਾਰੀਆਂ ਬਾਲਟਨਾਂ।
ਬਾਕੀ ਬਾਈ ਜਿਵੇਂ ਅਗਲਾ ਕਹਿੰਦਾ ਸਿੰਘ ਆ ਤੇ ਕੋਈ ਚੱਕਰ ਇਹਨੂੰ ਕੋਈ ਵੀ ਨਹੀਂ, ਭਾਵੇਂ ਅਗਲਾ ਦੋ ਘੰਟੇ ਬੈਠਾ ਹੋਵੇ।
ਹਾਂਜੀ
ਲੈ
ਠੀਕ ਆ ਵੀਰੇ, ਜੈ ਜੀ ਡਿਮਾਂਡ ਜਿਹੜੇ ਲੈਣੇ ਜੀ,
ਬਾਈ ਮੁੱਲ ਕਰਾਉਣ ਨੂੰ ਤਾਂ ਮੰਨ ਕੇ ਚੱਲ ਵੱਧ ਕੱਲੀ ਵੈੜ ਤਾਂ ਵੀ ਵਿਕੂਗੀ, ਅਠੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆਫਰ ਹੀ ਆ, ਬੱਚਿਆਂ ਵਾਲੇ ਮੁੱਲ 'ਚ ਹੀ ਆ।
ਆਫਰ ਹੀ ਆ ਬਾਈ, ਮੰਨ ਕੇ ਹਾਂ ਸੂ ਕੇ ਵੀ ਮੰਨ ਕੇ ਚੱਲ ਜਦੋਂ ਨੂੰ ਵੈੜ ਨੇ ਸੂਣਾ ਜਾਂ ਭਰਨਾ, ਸਾਰਾ ਲੇਵਾ ਬਾਹਰ ਕੱਢੂਗੀ ਬਾਈ। ਵੇਖ ਲੈ ਹੈ ਢਿੱਲ ਵੇਖ, ਐ ਨੀ ਕੋਈ ਛੱਡ ਚਲਾਊਗੀ।
ਸਹੀ ਗੱਲ ਹੈ ਜੀ।
ਲੈ
ਨਾ ਜਿਵੇਂ ਕੋਈ ਮਰਜ਼ੀ ਝੂਟੀ ਜਾਵੇ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ, ਅਗਲਾ ਤੀਜਾ ਮੰਨ ਲਵੇ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਪਤਾ ਨਹੀਂ, ਆਪਾਂ ਹੁਣ ਹੀ ਆਈਆਂ ਬਾ ਆਪਣੇ ਕੋਲੇ।
ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਬਾਈ ਜਿਹੜਾ ਚੋਣ ਵਾਲਾ ਮੰਨ ਕੇ ਚੱਲ ਸੱਤ ਕਿਲੋ ਦੁੱਧ ਆ ਸਹੀ, ਛੇ ਕਿਲੋ ਅਗਲਾ ਮੰਨ ਕੇ ਚੱਲ ਜਿਹੜਾ ਮਰਜ਼ੀ ਗਾਰੰਟੀ ਤੇ ਮੰਗਾ ਲਵੇ।
ਜੋਕ ਕੇ ਦੇ ਦਾਂਗੇ, ਥਣਾਂ ਦੀ ਗਾਰੰਟੀ ਆ।
ਆਪਾਂ ਚੈੱਕ ਹੀ ਕਰਾ ਦਿੰਦੇ ਬਾਈ ਨਿਆਣਾ ਪਾ ਕੇ।
ਠੀਕ ਹੈ ਜੀ, ਠੰਡੀ ਸੀਲ ਵੀ ਫੁੱਲ ਆ, ਥਣਾਂ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਲਓ ਜੀ, ਥਣਾਂ ਦੇ ਸਾਈਜ਼ ਵੀ ਪੂਰੇ ਮੋਟੇ ਆ।
ਕੋਈ ਬਈ ਹਜੇ ਇਹਨੂੰ ਪਹਾੜਾ ਨਹੀਂ ਪਾਇਆ, ਨਹੀਂ ਤੋਕੜੀਆਂ ਪਹਾੜਾ ਭਾਲਦੀ ਆ।
ਸਹੀ ਗੱਲ ਆ ਜੀ। ਬਾਕੀ ਨਾਲੇ ਤਾਜ਼ੀਆਂ ਹੀ ਆਈਆਂ ਏ, ਕੋਈ ਓਪਰਾ ਜਿਹਾ ਕੀਤਾ ਨਹੀਂ ਇਹਨੇ।
ਆਹ ਵੇਖ ਲੈ ਬਾਈ, ਚੈੱਕ ਕਰਾ ਦੇ, ਕੋਈ ਭੂ ਨਹੀਂ ਛਿੱਟਲ।
ਲਓ ਜੀ, ਲੋ,
ਨਾ ਕੋਈ ਹਜੇ ਉਤਰੀ ਆ, ਪਸਮਾ ਕਰਾਇਆ ਲੈ।
ਓਕੇ ਵੀਰੇ, ਡਨ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਛੇ ਕਿਲੋ ਕੋਈ ਵੀ ਮੰਨ ਕੇ ਲੈ ਜੇ। ਬਾਕੀ ਠੰਡੀ ਸੀਲ ਆ, ਰੰਗ ਪ੍ਰਿੰਟ ਵਾਲੀ ਆ, ਕੱਦ ਕਾਠ ਵੀ ਚੰਗਾ ਤੇ ਵਜਨ ਵੀ ਚੰਗਾ ਜੀ। ਏ ਆਈ ਵਗੈਰਾ ਹੋਈ ਹੈ ਵੀਰੇ?
ਬਈ ਉਹਨਾਂ ਨੇ ਨਾ ਮਾਲਕਾਂ ਨੇ ਟੀਕਾ ਭਰਾਇਆ ਸੀਗਾ, ਠੀਕ ਆ, ਤੇ ਉਹਨਾਂ ਨੇ ਦੋ ਮਹੀਨਿਆਂ ਬਾਅਦ ਚੈੱਕ ਕਰਾਈ ਆ, ਉਹ ਕਹਿੰਦੇ ਬਈ ਖਾਲੀ ਨਿਕਲੀ ਆ।
ਠੀਕ ਆ। ਹਾਂ,
ਬਾਕੀ ਸਹੀ ਮੇਰੇ ਹਿਸਾਬ ਨਾਲ ਵੈੜ ਹਜੇ ਚੈੱਕ ਵੀ ਨਹੀਂ ਹੋਈ ਬੰਦਾ ਤੋਂ।
ਠੀਕ ਆ, ਹੋ ਸਕਦਾ ਉੱਨੀ ਇੱਕੀ ਹੋ ਗਈ ਹੋਵੇ।
ਹਾਂਜੀ ਬਈ। ਬਾਕੀ ਵੈੜ ਵਜਨ ਵਾਲੀ ਆ, ਰੰਗ ਪ੍ਰਿੰਟ ਵੇਖ ਲਾ, ਜਾਤ ਕ੍ਰੋਸ ਹੀ ਆ ਬਈ।
ਜਾਤ ਕ੍ਰੋਸ ਹੀ ਆ, ਸਹੀ ਗੱਲ ਆ, ਗਰਮੀ ਵਾਲੀ ਜਾਤ ਹੀ ਆ। ਰੰਗ ਪ੍ਰਿੰਟ ਜ਼ਰੂਰ ਚੰਗਾ ਪਰ ਕ੍ਰੋਸ ਆਂਗੀ ਆ। ਇਹਦੀ ਡਿਮਾਂਡ ਜੀ,
ਇਹਦੀ ਕਰਦੀ ਆ ਆਫਰ।
ਇਹਦਾ ਆਫਰ
ਮੁੱਲ ਕਰਾਉਣ ਨੂੰ ਕਹੋ ਕਰੇ ਸੋਲਾਂ ਹਜ਼ਾਰ ਦੀ ਵੈੜ ਦੇ ਦਾਂਗੇ ਬਈ, ਆਫਰ ਹੀ ਆ ਬਈ।
ਆਫਰ ਹੀ ਆ। ਹਾਂ, ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੋਲਾਂ ਹਜ਼ਾਰ ਦੀ ਵੈੜ ਦੇ ਦਾਂਗੇ, ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਕੋਈ ਖੋਟ ਨਹੀਂ, ਛਾਂਗ ਨਹੀਂ, ਚੈੱਕ ਕਰਾ ਦੇ ਬਈ। ਲੈ ਤਿੰਨਾਂ ਵੈੜਾਂ ਦੇ ਹੀ ਹੈ।
ਸਹੀ ਗੱਲ ਆ ਜੀ। ਤੇ ਤਿੰਨ ਨੰਬਰ ਨਾਲ ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਪਹਿਲਾ ਸੂਆ ਸੂਈ, ਆਪਾਂ ਦੂਜਾ ਕਹਿ ਕੇ ਦੇ ਦਾਂਗੇ।
ਠੀਕ ਆ ਵੀਰੇ।
ਹਾਂਜੀ ਬਈ।
ਤੇ ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਪਤਾ ਨਹੀਂ ਬਈ ਆਪਾਂ ਨੂੰ ਤਾਂ ਇਹ।
ਕੋਈ ਪਤਾ ਨਹੀਂ।
ਹਾਂਜੀ ਬਈ।
ਠੀਕ ਆ ਵੀਰੇ। ਥਣਾਂ ਦੀ ਡਨ ਆ ਜੀ।
ਥਣਾਂ ਦੀ ਬਈ ਆਪਾਂ ਚੈੱਕ ਇਹ ਵੀ ਕਰਾ ਹੀ ਦਿੰਦੇ ਹਾਂ।
ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਇਹਦੇ ਥੱਲੇ ਬਈ ਚੋਣ ਵਾਲਾ ਨੌ ਕਿਲੋ ਦੁੱਧ, ਅੱਠ ਕਿਲੋ ਦੁੱਧ ਦੀ ਫੁੱਲ ਗਾਰੰਟੀ ਆ ਬਈ, ਜਿਹੜਾ ਮਰਜ਼ੀ ਚੋ ਲਵੇ ਦੋ ਟਾਈਮ ਆ ਕੇ।
ਅੱਠ ਕਿਲੋ ਕੋਈ ਵੀ ਚਵਾਈ ਕਰਕੇ ਲੈ ਜੇ।
ਕੋਈ ਬਈ।
ਠੀਕ ਹੈ ਵੀਰੇ। ਥਣਾਂ ਦੀ ਡਨ ਆ ਜੀ।
ਥਣਾਂ ਦੀ ਬਈ ਆਪਣੀ ਫੁੱਲ ਗਾਰੰਟੀ ਲੈ।
ਲਓ ਚੈੱਕ ਕਰੋ। ਓਕੇ ਜੀ,
ਆ ਮਗਰਲੇ ਥਣਾਂ ਦਾ ਚਵਾ ਬਈ।
ਓਕੇ ਵੀਰੇ। ਅੱਠ ਕਿਲੋ ਕੋਈ ਵੀਰ ਮੰਨ ਕੇ ਲੈ ਜੇ। ਬਾਕੀ ਜਾਤ ਬਰੀਡ ਦੀ ਵੀ ਚੰਗੀ ਆ, ਕੱਦ ਵਾਲੀ ਆ, ਵੇਲ ਵਾਲੀ ਆ, ਵਜਨ ਵਾਲੀ ਆ ਜੀ। ਫੁੱਲ ਚਾਰੇ ਪਾਸੋਂ, ਕਿਸੇ ਪਾਸੋਂ ਕੱਚ ਨਹੀਂ ਗੇ। ਜਿਹਦੇ ਤਿਆਰ ਹੋ ਗਈ ਉਹਦੇ ਲੱਖੋਂ ਬਾਹਰ ਦੀ ਆ ਵੀਰੇ, ਐਡੀ ਵੱਡੀ ਆ।
ਆ ਲਿਆ।
ਅੱਜ ਨੈਟ ਨੌ ਕਿਲੋ ਦੁੱਧ ਆ, ਤੁਸੀਂ ਅੱਠ ਮੰਨ ਕੇ ਆ ਜਾਓ। ਥਣਾਂ ਦੀ ਵੀ ਡਨ ਆ, ਬੇਫਿਕਰ ਹੋ ਜਾਓ।
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਬਈ।
ਸਹੀ ਗੱਲ ਆ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ, ਚਮਕ ਦਮਕ ਵਾਲੀ ਵਹਿੜ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦਾ ਛੋਟਾ ਜਿਹਾ ਭਾਅ ਜੀ?
ਇਹ ਬਈ ਬਾਈ ਹਜ਼ਾਰ ਦੀ ਦੇ ਦਾਂਗੇ ਵੈੜ।
ਠੀਕ ਹੈ ਵੀਰੇ। ਇਹ ਬਾਈ ਕਹਿੰਦਾ ਬਾਈ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ।
ਹਾਂਜੀ ਬਈ।
ਬਾਕੀ ਚੰਗੀ ਆ, ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਮਾਨ ਤਾਨ ਕਰ ਦਾਂਗੇ ਵਿੱਚੋਂ।
ਧੰਨਵਾਦ।